ਕੱਲੇ ਜੱਥੇਬੰਦੀ ਦੀ ਗੱਲ ਨਹੀਂ ਕਰਦਾ ਜਿਹੜੇ ਬਾਲੇ ਤੱਤੇ ਹੋਏ ਫਿਰਦੇ ਐ ਜਿਹੜੇ ਇਸ ਬਲਦੀ ਦੇ ਵਿੱਚ ਕਿਉਂ ਪਾਪ ਆ ਕੇ ਆਪਣੀਆਂ ਚੌਧਰਾ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਹਮਾਇਤੀ ਬਣੇ ਬੈਠੇ ਐ ਮੇਰਾ ਇੱਕ ਸਵਾਲ ਹਨਨ ਮਨੂੰ ਕੋਈ ਵੀ ਲੀਡਰ ਸਾਹਿਬਾਂ ਚਾਹੇ ਆਮ ਆਦਮੀ ਪਾਰਟੀ ਵਾਲੇ ਚਾਹੇ ਕਾਂਗਰਸ ਵਾਲੇ ਚਾਹੇ ਕੋਈ ਦੂਜਾ ਕੋ ਕਿਸਾਨ ਹੈ ਉਹ ਜਿਹੜੇ ਅੱਜ ਲੋਕਾਂ ਨੂੰ ਨੌਜਵਾਨਾਂ ਨੂੰ ਲਿਜਾ ਕੇ ਉਥੇ ਬਾਰਡਰ ਤੇ ਖੜੇ ਕਰ ਰੱਖੇ ਐ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ ਮੈਂ ਪਾਰਟੀ ਦਾ ਪ੍ਰਧਾਨ ਆ ਬੀਜੇਪੀ ਦਾ ਜਿਹਨੂੰ ਆ ਕਹਿੰਦੇ ਖਰਫ ਦੇ ਖਿਲਾਫ ਹੈ ਆਓ ਨਾਲ ਚਲੀਏ ਅਸੀਂ ਗਰੰਟੀ ਲੈ ਕੇ ਦਿੰਨੇ ਆ ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਭ ਉਹ ਤਾਂ ਮਿਲ ਰਹੀ ਹੈ ਹੁਣ ਆਪਾਂ ਬਾਈ ਜਿਹੜੀ ਬਾਕੀ ਬਚਦੀਆਂ 21 ਉਹਨਾਂ ਦੀ ਮੰਗੀ ਜਾਂਦੇ ਆ ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ ਮੈਂ ਕੱਲੇ ਜੱਥੇਬੰਦੀ ਦੀ ਗੱਲ ਨਹੀਂ ਕਰਦਾ ਜਿਹੜੇ ਬਾਲੇ ਤੱਤੇ ਹੋਏ ਫਿਰਦੇ ਆ ਜਿਹੜੇ ਇਸ ਬੜਦੀ ਦੇ ਵਿੱਚ ਕਿਉਂ ਪਾਪ ਆ ਕੇ ਆਪਣੀਆਂ ਚੌਧਰਾ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਹਮਾਇਤੀ ਬਣੇ ਬੈਠੇ ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ 23 ਫਸਲਾਂ ਇਹਨਾਂ ਚੋ ਜੇ ਕੱਲ 23 ਬੋਸ ਕਰੋ ਗਰੰਟੀ ਮਿਲ ਜਾਂਦੀ ਹੈ ਇਹਨਾਂ ਚੋ ਕਿਹੜਾ ਬੀਜੂ ਆ ਸਭ ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ ਕਿਹੜਾ ਮੂੰਗ ਲਾਊਗਾ ਕਿਹੜਾ ਰਾਗੀ ਲਾਊਗਾ ਛੱਡੋ ਜੂਟ ਛੱਡੋ ਛੱਡੋ ਬਾਕੀਆਂ ਦੀ ਕਿਸੇ ਨੇ ਨਹੀਂ ਲਾਣੀ ਸਾਹਿਬ ਉਹ ਲਾ ਦੇਣ ਮਨੂੰ ਕੋਈ ਵੀ ਲੀਡਰ ਸਾਹਿਬਾਂ ਚਾਹੇ ਆਮ ਆਦਮੀ ਪਾਰਟੀ ਵਾਲੇ ਚਾਹੇ ਕਾਂਗਰਸ ਵਾਲੇ ਚਾਹੇ ਕੋਈ ਦੂਜਾ ਕੋ ਕਿਸਾਨ ਹੈ ਉਹ ਜਿਹੜੇ ਅੱਜ ਲੋਕਾਂ ਨੂੰ ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਐ ਉਹ ਮੈਨੂੰ ਦੱਸ ਦੇਣ ਵੀ ਅਸੀਸ ਵੀ ਸੁਨੀਲ ਅਸੀ ਤਾਂ ਆਹ ਦੋ ਫਸਲਾਂ ਜਿਹੜੀਆਂ ਆ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ ਮੈਂ ਪਾਰਟੀ ਦਾ ਪ੍ਰਧਾਨ ਆ ਬੀਜੇਪੀ ਦਾ ਜਿਹਨੂੰ ਆ ਕਹਿੰਦੇ ਖਰਫ ਦੇ ਖਿਲਾਫ ਐ ਆਓ ਨਾਲ ਚਲੀਏ ਅਸੀਂ ਗਰੰਟੀ ਲੈ ਕੇ ਦਿੰਨੇ ਆ ਹੋ ਕੀ ਰਿਹਾ ਸਭ ਕਿਸਾਨੀ ਖਤਰੇ 'ਚ ਹੈ ਕੋਈ ਕਿਸੇ ਨੂੰ ਇਹ ਕਿਸਾਨੀ ਦੇ ਅੰਦਰ ਕਿਸਾਨ ਜਿਹੜਾ ਚਾਹੇ ਮਹਾਰਾਸ਼ਟਰ 'ਚ ਬੈਠਾ ਹੈ ਉੱਥੇ ਸੁਇਸਾਈਡ ਕਰੀ ਜਾਂਦਾ ਹੈ ਰਾਜਸਥਾਨ 'ਚ ਵੀ ਪ੍ਰੋਬਲਮ ਹੈ ਉਹਨਾਂ ਦੇ ਐਮਐਸ ਵੀ ਨਹੀਂ ਚੱਕੀ ਜਾਂਦੀ